ਤੁਹਾਡਾ ਬੇਟਾ ਹੈ?
ਹਾਂਜੀ।
ਕੀ ਗੱਲ ਹੋਈ?
ਹਾਂਜੀ, ਮੈਂ ਤੇ ਪਤਾ ਮੈਨੂੰ ਪਤਾ ਕੋਈ ਨਹੀਂ ਵੀ ਕੀ ਪਤਾ ਜੇ ਮੈਂ ਤੇ ਪੱਠੇ ਵੱਢਦਾ ਆਇਆ ਜੀ। ਪੱਠੇ ਵੱਢ ਕੇ ਉਹਦੇ ਸੁੱਟ ਕੇ ਸਭੀ ਮੈਂ ਜਦ ਮੈਨੂੰ ਤਾਂ ਪਿੰਡ ਦੇ ਬੰਦੇ ਕਹਿੰਦੇ ਵੀ ਤੁਹਾਡੇ ਤੇਰੇ ਤੇਰੇ ਮੁੰਡੇ ਦੇ ਕਿਰਚਾਂ ਮਾਰ ਕੇ ਚੱਲ ਗਏ। ਮੈਂ ਉਸੇ ਪੱਠੇ ਸੁੱਟ ਕੇ ਥੱਪੜ ਫੜ ਕੇ ਭੱਜ ਆਇਆ ਜੀ।
ਕੀ ਗੱਲ ਕੋਈ ਪਤਾ ਲੱਗੀ ਕੀ ਹੋਈ ਹੈ?
ਗੱਲ ਤੇ ਕੋਈ ਪਤਾ ਲੱਗਿਆ ਨਹੀਂ, ਪਤਾ ਲੱਗਿਆ ਤੇ ਮੈਨੂੰ ਲੱਗਾ ਤੇ ਪਤਾ ਫੇਰ ਹੀ ਮੈਨੂੰ ਪਤਾ ਲੱਗਦਾ ਤੇ ਮੈਂ ਪਤਾ ਲੱਗਦਾ ਦੱਸ ਦਾ ਗੱਲ ਦਾਦਾ ਇਹ ਇਹਨਾਂ ਦੱਸਿਆ ਵੀ ਅੱਗੋਂ ਕਿਰਚਾਂ ਮਾਰ ਕੇ ਚੱਲ ਗਏ ਨੇ ਤੇ ਮੈਂ ਤਾਂ ਉੱਥੇ ਭੱਜ ਆਇਆ ਜੀ।
ਤੇ ਕਿਰਚਾਂ ਮਾਰੀਆਂ ਕਿੰਨਾ?
ਰਣਜੀਤ ਰਣਜੀਤ ਦਾ ਨਾਮ ਹੈ ਜਗਜੀਤ ਜੀਤ ਨੇ ਮਾਰ ਕੇ ਉਹਨੇ ਮਾਰ ਕੇ ਕਿਰਚਾਂ ਇੱਥੇ ਮੋਟਰਸਾਈਕਲ ਆਪੇ ਛੱਡ ਗਿਆ ਜਹਾਜ਼ ਮੋਟਰਸਾਈਕਲ ਅੰਦਰ ਲੱਗਾ।
ਪਿੰਡ ਦਾ ਹੀ ਮੁੰਡਾ ਵਾ?
ਅੰਦਰ ਚੌਂਕ ਲਾਗੇ ਨਾਲ ਹੀ ਹੈ ਸਾਡੇ।
ਚੰਦੂ ਨਗਰ।
ਹਾਂਜੀ।
ਠੀਕ ਹੈ।
ਹਾਂਜੀ।
ਝਗੜੇ ਦਾ ਕਾਰਨ ਨਹੀਂ ਪਤਾ ਲੱਗਾ?
ਨਹੀਂ, ਕੋਈ ਨਹੀਂ ਪਤਾ ਲੱਗਾ ਜੀ, ਉਹਦੇ ਵੱਡੇ ਮੁੰਡੇ ਨੂੰ ਪਤਾ ਜੀ, ਉਹ ਵੀ ਨਾਲ ਹੀ ਉਹਦੇ। ਹਾਂਜੀ।
ਤੇ ਕੀ ਸਰਕਾਰ ਪੁਲਿਸ ਆ ਗਈ ਸੀ ਉਸ ਵੇਲੇ?
ਇਹ ਤਾਂ ਨਹੀਂ ਪਤਾ ਪੁਲਿਸ ਵਾਲਿਆਂ ਨੂੰ, ਪੁਲਿਸ ਆ ਗਈ ਕਿ ਨਹੀਂ ਆ ਗਈ, ਪੁਲਿਸ ਤੇ ਮੌਕਾ ਤੇ ਪਤਾ ਨਹੀਂ ਗਈ ਕਿ ਨਹੀਂ ਗਈ।
ਤੇ ਕੀ ਹੁਣ ਤੁਸੀਂ ਕੀ ਤੁਹਾਡੀ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ ਵੀ ਮੈਨੂੰ ਫੜੋ ਕਿਤੇ, ਮੇਰੇ ਮੇਰੇ ਮੈਨੂੰ ਫੜੋ, ਫੜ ਫੜਨ ਇਹਨੂੰ ਪੁੱਛਿਆ, ਕਹਿੰਦੇ ਤੈਨੂੰ ਕਿਹੜੇ ਬੰਦੇ ਨੇ ਮੈਨੂੰ ਮਾਰ ਦੇ।
ਹਾਂ ਹਾਂ।
ਇਹਦੇ ਕੋਲ ਬਿਆਨ ਲੈਣੇ ਨੂੰ ਕਿਹੜੇ ਬੰਦੇ ਨੂੰ ਕਿਹਾ ਵਾ ਜਦ ਕਿ ਮੁੱਖ ਬੰਦੇ ਨੇ ਪਿੰਡੋਂ ਕਿਹਾ ਵੀ ਕੋਈ ਤੇਰੇ ਪੈਸੇ ਮੰਗਦੇ ਨੇ, ਪੈਸੇ ਲਾ ਦੇ, ਉਹਨੂੰ ਮਾਰ ਦੋ। ਇਹ ਬਿਆਨ ਆਪੇ ਦੱਸੇਗਾ ਹੁਣ, ਇਹ ਫੜੇ ਜਾਏਗਾ, ਕੁੱਟੇ ਕੁੱਟ ਪਏਗੀ ਤੇ।
ਪਹਿਲਾਂ ਵੀ ਕੋਈ ਰੰਜਿਸ਼?
ਨਾ ਜੀ ਨਾ, ਸਾਡੇ ਨਾਲ ਕੋਈ ਕਦੀ ਆਇਆ ਨਹੀਂ, ਕਦੀ ਗਿਆ ਨਹੀਂ। ਕਹਿ ਦਿੰਦੇ ਆਪੋ ਤੂੰ ਮੈਂ ਉਹ ਵੱਖਰੀ ਗੱਲ ਹੈ ਜੇ ਮੁੰਡਿਆਂ ਮੁੰਡਿਆਂ ਦੀ ਇਹ ਗੱਲ।
ਠੀਕ।
ਇਹ ਅੱਜ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸ- ਸਵਾ ਗਿਆਰਾਂ, ਸਾਢੇ ਗਿਆਰਾਂ ਵਜੇ ਇੱਕ ਪੱਖੋਕੇ ਟਾਹਲੀ ਸਾਹਿਬ ਦਾ ਆਦਮੀ ਆ ਰਾਜੂ ਰਾਜੂ ਮਸੀਹ, ਜਿਹਦੀ ਕਿ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਗੁਰਜੀਤ ਸਿੰਘ ਵੱਲੋਂ, ਤੇ ਉਸ ਦੇ ਸਬੰਧ ਦੇ ਵਿੱਚ ਤੁਰੰਤ ਟੀਮਾਂ ਬਣਾ ਕੇ ਉਹਨਾਂ ਦੇ ਘਰ ਤੇ ਰੇਡ ਕੀਤੀ ਜਾ ਰਹੀ ਤੇ ਐਫ ਆਈ ਆਰ ਉਹਨਾਂ ਦੇ ਪਰਿਵਾਰ ਦੇ ਬਿਆਨਾਂ ਤੇ ਐਫ ਆਈ ਆਰ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਕੀ ਕਾਰਨ
ਕਾਰਨ ਇਹਨਾਂ ਦਾ ਆਪ- ਇੱਕੋ ਇੱਕੋ ਪਿੰਡ ਦੇ ਹੀ, ਉਹਨਾਂ ਕੇ ਪੈਸੇ ਦੀ ਇਹਦੇ ਕੋਲ ਡਿਮਾਂਡ ਕੀਤੀ ਹੈ, ਜਿਸ ਤੋਂ ਇਹਨਾਂ ਦਾ ਆਪਸ 'ਚ ਗਾਲੀ ਗਲੋਚ ਹੋ ਗਿਆ ਤੇ ਉਸ ਤੋਂ ਬਾਅਦ ਉਸ ਬੰਦੇ ਨੇ ਕਿਰਚ ਕਿਰਚ ਨਾਲ ਤੇ ਹਮਲਾ ਕਰ ਦਿੱਤਾ, ਜਿਹਦੇ ਨਾਲ ਇਹਦੀ ਡੈਥ ਹੋ ਗਈ। ਨਾਲ ਇਹਦੇ ਬ੍ਰਦਰ ਤੇ ਵੀ ਹਮਲਾ ਕਰਤਾ ਜਿਹੜਾ ਬਚਾਉਣ ਨੂੰ ਇਹਨੂੰ ਅੱਗੇ ਹੋਇਆ।
ਤੇ ਪਤਾ ਲੱਗਾ ਕਿੱਥੋਂ ਦਾ?
ਉਹ ਉਹ ਪੱਖੋਕੇ ਟਾਹਲੀ ਸਾਹਿਬ ਦਾ ਆ ਪਿੰਡ ਦਾ, ਗੁਰਜੀਤ ਸਿੰਘ ਉਹਦਾ ਨਾਮ ਹੈ, ਜਿਹਦੇ ਤੇ ਪਰਚਾ ਦਰਜ ਕਰਕੇ ਤੇ ਉਹ ਰੇਡ ਕਰਕੇ ਉਹਨੂੰ ਗ੍ਰਿਫਤਾਰੀ ਲਈ ਟੀਮਾਂ ਬਣਾ ਦਿੱਤੀਆਂ ਗਈਆਂ ਨੇ।
ਕੀ
ਜਲਦ ਤੋਂ ਜਲਦ ਇਹਦੀ ਗ੍ਰਿਫਤਾਰੀ ਕੀਤੀ ਜਾ ਰਹੀ ਹੈ। ਵੱਖ-ਵੱਖ ਟੀਮਾਂ ਬਣਾ ਕੇ ਥਾਣੇ ਤੋਂ ਵੀ ਤੇ ਬਾਕੀ ਸਟਾਫ ਤੋਂ ਵੀ ਬਣਾ ਕੇ ਤੇ ਇਹਨਾਂ ਤੇ ਰੇਡ ਕੀਤਾ ਜਾ ਰਿਹਾ। ਛੇਤੀ ਕਾਮਯਾਬੀ ਮਿਲੂ।
ਮੈਨੂੰ ਨਹੀਂ ਜੇ ਕੋਈ ਵੀ ਪਤਾ ਹੈਗਾ ਜੀ, ਮੈਨੂੰ ਕਿਸੇ ਗੱਲ ਦਾ ਪਤਾ ਨਹੀਂ। ਹਾਂਜੀ ਹਾਂਜੀ, ਕਿਸੇ ਗੱਲ ਦਾ ਨਹੀਂ ਪੁੱਤ ਮੈਨੂੰ ਪਤਾ। ਮੇਰੇ ਭੋਲੀ ਜੇ।
ਹਾਂਜੀ, ਮੇਰਾ ਪੁੱਤਰ ਸੀ। ਮੈਂ ਬੌਕਰ ਪੋਚਾ ਕਰਨ ਆਈ, ਲੋਕਾਂ ਨੇ ਘਰ ਤਿੰਨਾਂ ਚੋਕਰਾਂ ਨੇ ਪੁੱਤ ਕੰਮ ਫੜਿਆ, ਮੈਂ ਕੰਮ ਕਰਦੀ ਹਾਂ। ਮੈਨੂੰ ਕਿਸੇ ਨੇ ਸੁਣਾ ਦਿੱਤਾ ਵੀ ਤੇਰਾ ਮੁੰਡਾ ਬਹੁਤ ਬਿਮਾਰ ਆ, ਛੇਤੀ ਆ ਜਾ ਹਸਪਤਾਲ ਦੇ ਵਿੱਚ। ਮੈਂ ਆਈ ਆ ਤੇ ਵੇਖਿਆ ਮੇਰਾ ਮੁੰਡਾ ਮਾਰ ਚੜਿਆ ਲੋਕਾਂ ਨੇ। ਮੈਨੂੰ ਨਹੀਂ ਹੁਣ ਇਹਨਾਂ ਨੂੰ ਪਤਾ, ਮੁੰਡੇ ਰਾਜ ਪੈ ਕੇ ਮੁੰਡਿਆਂ ਹੀ ਮਾਰਤਾ ਜੇ।
ਤੇ ਗੱਲ ਕੀ ਹੋਈ ਕੋਈ?
ਹਾਂਜੀ, ਮੇਰੇ ਨਹੀਂ ਪਤਾ ਨਹੀਂ ਯਾਰ, ਝਗੜਾ ਹੀ ਕਰ ਬੈਠੇ ਜੇ, ਕੋਈ ਝਗੜਾ ਹੀ ਹੋਇਆ। ਮੇਰੇ ਪੁੱਤ ਕੋ ਕੀ ਸੀ ਜਿਹੜਾ ਨੂੰ ਦੇ ਦਿੰਦੇ। ਅਸੀਂ ਗਰੀਬ ਜੇ, ਮਿਹਨਤ ਕਰਨ ਵਾਲੇ ਜੇ, ਮਿਹਨਤ ਕਰਕੇ ਹੀ ਖਾਂਦੇ ਆ, ਦਿਹਾੜੀਦਾਰ ਕਰਦੇ ਆ। ਬੱਚੇ ਮੇਰੇ ਦਿਹਾੜੀ ਕਰਦੇ ਨੇ, ਘਰ ਵਾਲਾ ਮੇਰਾ ਦਿਹਾੜੀ ਕਰਦਾ ਵਾ। ਅਸੀਂ ਅਸੀਂ ਰੋਟੀ ਪਾਣੀ ਏਦਾਂ ਹੀ ਆਪਣਾ।
ਤੁਹਾਡਾ ਤੁਹਾਡੇ ਕੀ ਲੱਗਦੇ?
ਸਾਡੇ ਕੁਝ ਨਹੀਂ ਲੱਗਦੇ। ਮੇਰਾ ਪਤੀ ਜਿਨ੍ਹਾਂ ਨੇ ਮਾਰਿਆ ਮੈਨੂੰ, ਉਹਨਾਂ ਨੂੰ ਨਹੀਂ ਪਤਾ ਕੌਣ ਏ।
ਕੀ ਹੋਇਆ ਕੀ?
ਮੈਂ ਤੇ ਦੁਕਾਨ ਤੇ ਇਕੱਲੇ ਆਈ, ਦੋਵੇਂ ਭਰਾ ਆਏ ਦੁਕਾਨ ਦੇ ਉੱਤੇ। ਅਜੇ ਵੀ ਘਰ ਜਾ ਕੇ ਪਹੁੰਚੇ ਵੀ ਨਹੀਂ ਦੁਕਾਨ ਤੇ, ਉਹਨਾਂ ਕੋਰੀਡੋਰ ਤੇ ਘੇਰ ਲਿਆ। ਕਹਿੰਦੇ ਤੁਸੀਂ ਕਿੱਥੋਂ ਆਏ ਜੇ? ਕਹਿੰਦਾ ਅਸੀਂ ਘਰੋਂ ਆਏ ਆ। ਉਹਨਾਂ ਦਾ ਉਹਦਾ ਕਿਰਚਾ ਮਾਂਡਿਆ। ਅੱਗੋਂ ਮੇਰਾ ਪਤੀ ਕਹਿੰਦਾ ਕਿ ਤੂੰ ਸਾਨੂੰ ਕਿਉਂ ਡੱਕਿਆ ਵਾ? ਸਾਡੇ ਕੋਲ ਕੀ ਆ, ਆਪਾਂ ਤੇ ਜੇ ਘਰੋਂ ਆਏ, ਰੋਟੀ ਵੀ ਖਾਣੀ। ਮੈਂ ਆਂਡੇ ਲੈਣ ਭੇਜਿਆ, ਮੈਂ ਨਾਲ ਫੁਲਕੇ ਲਾ ਲੈਣੀ, ਨਾਲ ਆਂਡੇ ਬਣਾ ਲੈਣੀ। ਪਤਾ ਨਹੀਂ ਮੈਨੂੰ ਗਾੜੀ ਨੇ ਨਾ ਆਉਣ ਦਿੱਤਾ, ਨਾ ਕਿਰਚਾ ਮਾਰਦੇ। ਮੈਂ ਉਹਨਾਂ ਨੂੰ ਵੀ ਮਾਰ ਕੇ ਰਹਿਣਾ, ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਵਾਂਗੀ ਮੈਂ ਉਹਨਾਂ ਨੂੰ। ਮੈਂ ਕੀ ਮੇਰਾ ਨਾਸ਼ਤਾ ਕਰ ਦਿੱਤਾ।